ہاں جی، پکوڑیاں ਦੇ ਨਾਲ ਰੋਟੀ ਖਾਂਦੇ ਤੇ ਬੜੇ ਵੇਖੇ ਆ, ਪਰ ਰੋਟੀ ਦੇ ਵਿੱਚ ਪਕੌੜੇ ਪਾ ਕੇ ਤੇ ਫਿਰ ਪਕਾ ਕੇ ਉਹ ਤੁਸੀਂ ਅੱਜ ਪਹਿਲੀ ਵਾਰੀ ਵੇਖੋਗੇ। ਹੈਂ ਮੰਮੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਤੁਸੀਂ ਤਰਤੀਬ ਕਿੱਥੋਂ ਸਿੱਖੀ ਆ?
ਇਹ ਮੇਰੇ ਮਨ 'ਚ ਈ ਆ ਗਈ ਬੈਠੇ ਬੈਠਿਆਂ ਈ। ਮੈਂ ਕਿਹਾ ਬਬਲੂ ਹੋਣਾਂ ਨੇ ਪਕੌੜੇ ਖਾ ਲਏ ਆ ਤੇ ਆਹ ਚੂਰ ਭੂਰ ਬਚ ਗਇਆ ਏਦਾਂ ਦਾ, ਬਰੀਕ ਬਰੀਕ ਜਿਹੜਾ ਹੇਠਾਂ ਹੁੰਦਾ ਵਾ। ਤੇ ਮੈਂ ਕਹਿੰਦੀ, ਮੈਂ ਕਿਹਾ ਨਾਲ ਨੂੰ ਕੁਛ ਹੈ ਨਹੀਂ ਅੱਜ, ਤੇ ਅੱਜ ਏਦਾਂ ਈ ਕਰਦੇ ਆ, ਬਣਾ ਕੇ ਵੇਖਦੇ ਰੋਟੀ ਠੀਕ ਬਣਦੀ ਆ।
ਤੇ ਮੰਮੀ ਜੀ ਨੇ ਇੱਧਰ ਵੇਖੋ ਪਕੌੜੇ ਵਿੱਚ ਰੋਟੀ ਦੇ ਪਾ ਕੇ ਤੇ ਜਿੱਦਾਂ ਆਲੂ ਵਾਲੀਆਂ ਰੋਟੀਆਂ ਲਾਈ ਦੀਆਂ ਓਦਾਂ ਓਦਾਂ ਲਾਉਣ ਡੇ ਨੇ ਮੰਮੀ।
ਹਾਂ, ਮੈਂ ਦੱਸਦੀ ਆ ਭਰ ਕੇ, ਹੁਣ ਤੇ ਮੈਂ ਆਹ ਪਾ ਤੀਆਂ ਨਾ ਵਿੱਚ ਇਹਦੇ।
ਅੱਛਾ।
ਇਹਨੂੰ ਮੈਂ ਘਿਓ ਲਾਣਾ।
ਨਵੀਂ ਡਿਸ਼ ਤਿਆਰ ਕਰਤੀ ਮੰਮੀ ਨੇ। ਪਤਾ ਨਹੀਂ, ਕਮੈਂਟ ਕਰਕੇ ਦੱਸਿਓ ਤੁਸੀਂ ਵੀ ਏਦਾਂ ਕੀਤਾ ਕਦੀ ਕਿ ਨਹੀਂ। ਤੇ ਪਰ ਅੱਜ ਮੰਮੀ ਜੀ ਨੇ
ਪੇੜਾ ਲੈ ਕੇ ਨਾ, ਜਿੱਦਾਂ ਆਲੂਆਂ ਵਾਲਾ ਲਈਦਾ ਵਾ, ਉਹਦੇ ਵਿੱਚ ਆਹ ਵੇਖੋ, ਇੰਨੇ ਕੁ ਪਾਉਣੇ ਆ।
ਚੂਰ ਭੂਰ?
ਹਾਂ, ਇੰਨੇ ਕੁ ਪਾਉਣੇ ਆ। ਤੇ ਇਹਨੂੰ ਬੰਦ ਕਰ ਦੇਣਾ ਏਦਾਂ ਕਰਕੇ।
ਜਿੱਦਾਂ ਆਲੂ ਵਾਲੀ ਰੋਟੀ ਨੂੰ ਕਰੀਦਾ ਵਾ।
ਆਲੂ ਵਾਲੀ ਰੋਟੀ ਨੂੰ ਬੰਦ ਕਰੀਦਾ ਨਾ, ਇਹ ਏਦਾਂ ਹੀ ਬੰਦ ਕਰਤਾ, ਆਹ ਦੇਖੋ।
ਠੀਕ ਆ, ਤੇ ਹੁਣ ਇਹਨੂੰ ਵੇਲ ਲੈਣਾ।
ਬੰਦ ਕਰਤਾ, ਆਹ ਬਣ ਗਈ ਸਾਡੀ ਰੋਟੀ।
ਲਓ ਜੀ।
ਤੇ ਇਹਨੂੰ ਬਸ ਏਦਾਂ ਕਰਕੇ ਨਾ, ਆਹ ਦੇਖੋ, ਲਾ ਕੇ ਇਹਨੂੰ ਸੁੱਕਾ ਆਟਾ। ਹਾਂਜੀ। ਤੇ ਇਹਨੂੰ ਵੇਲ ਲੈਣਾ।
ਠੀਕ ਆ ਜੀ। ਲਓ ਜੀ ਦੋਸਤੋ, ਨਵੀਂ ਡਿਸ਼ ਤੁਹਾਡੇ ਲਈ ਤਿਆਰ ਕਰਤੀ ਮੰਮੀ ਨੇ।
ਤੇ ਤੁਸੀਂ ਬਣਾ ਕੇ ਵੇਖਿਓ, ਜਿਨ੍ਹਾਂ ਦੇ ਘਰ ਪਕੌੜੇ ਆ ਨਾ, ਉਹਨੂੰ ਨਿੱਕੇ ਨਿੱਕੇ ਵੀ ਕਰ ਲਓ।
ਜਿਨ੍ਹਾਂ ਦੇ ਘਰ ਪਕੌੜੇ ਆ।
ਨਹੀਂ, ਨਹੀਂ,
ਜਿਹੜੇ ਪਕੌੜੇ ਲਿਆਉਣਗੇ ਜਾਂ ਕੱਢਣਗੇ, ਉਹਨਾਂ ਦਾ ਜਿਹੜਾ ਚੂਰ ਭੂਰ ਨਿਕਲੂਗਾ, ਉਹ ਏਦਾਂ ਟਰਾਈ ਕਰਿਓ ਜਰੂਰ ਤੇ ਦੱਸਿਓ ਕ੍ਰਿਸਪੀ ਬਣੀਆਂ ਕਿ ਨਹੀਂ। ਵੈਸੇ ਮੈਂ ਪਹਿਲਾਂ ਵੀ ਬੜੀ ਵਾਰੀ ਖਾਧੀਆਂ ਵਾ, ਪਰ ਮੰਮੀ ਕਹਿੰਦੇ ਚਲੋ ਆਪਾਂ ਵਲੋਗ ਬਣਾ ਕੇ ਤੇ ਇੱਕ ਵਾਰੀ ਤੁਹਾਨੂੰ ਵੀ ਸਾਰਿਆਂ ਨੂੰ ਦੱਸਦੇ ਆਂ, ਤੇ ਜਰੂਰ ਟਰਾਈ ਕਰਿਓ। ਮੈਂ ਪਹਿਲਾਂ ਵੀ ਬਹੁਤ ਵਾਰੀ ਖਾਧੀਆਂ ਤੇ ਆਹ ਦੇਖੋ।
ਆਹ ਦੇਖਿਓ।
ਬਹੁਤ ਹੀ ਕ੍ਰਿਸਪੀ ਜਿਹੜੀਆਂ ਬਣਦੀਆਂ ਤੇ ਇਹਨਾਂ ਨੂੰ ਸਰਵ ਕਰਿਓ ਦਹੀਂ ਦੇ ਨਾਲ, ਹਨਾ? ਦਹੀਂ ਦੇ ਨਾਲ।
ਆਹ ਦੇਖੋ, ਏਦਾਂ ਵੇਲਦੀ ਰੋਟੀ, ਆਹ ਵੇਖਿਓ। ਠੀਕ ਆ, ਪਕੌੜੇ ਦਿਖਦੇ ਆ ਨਾ ਵਿੱਚ ਪਏ?
ਪਕੌੜੇ ਦਿਖਣ ਡਏ ਪਏ।
ਪਕੌੜੇ।
ਵਿੱਚੋਂ ਨਾ ਨਿਕਲ ਜਾਣਗੇ?
ਨਹੀਂ ਨਿਕਲਦੇ।
ਨਹੀਂ ਨਿਕਲਦੇ।
ਹਨਾ? ਤੇ ਇਹਨੂੰ ਅਸੀਂ ਏਦਾਂ ਕਰਕੇ ਤੇ ਤਵੇ ਤੇ ਪਾ ਦੇਣਾ।
ਲਓ, ਤੇ ਇਹਦੇ ਉੱਪਰ ਜਦੋਂ ਸੇਮ ਜਿੱਦਾਂ ਆਲੂ ਵਾਲੀ ਰੋਟੀ ਦੇ ਉੱਤੇ ਘਿਓ ਲਾਈਦਾ ਵਾ ਤੇ ਬਾਕੀ ਪ੍ਰੋਸੀਜਰ ਸਾਰਾ ਸੇਮ ਹੀ ਆ, ਸਿਰਫ ਪਕੌੜੇ ਪਾਏ ਆਪਾਂ ਆਲੂਆਂ ਦੀ ਥਾਂ ਤੇ। ਤੇ ਬਾਕੀ ਸਾਰੇ
ਜਿਨ੍ਹਾਂ ਜਿਨ੍ਹਾਂ ਨੇ ਪਕੌੜੇ ਬਣਾਏ ਆ ਤੇ ਏਦਾਂ ਬਣਾ ਕੇ ਵੇਖਿਓ ਰੋਟੀ ਤੇ ਨਾਲੇ ਸਾਨੂੰ ਕਮੈਂਟ ਕਰਿਓ।
ਕਮੈਂਟ ਕਰਕੇ ਦੱਸਿਓ। ਜੇ ਚੰਗੀ ਲੱਗੂ ਤਾਂ ਵੀ ਦੱਸਿਓ, ਮਾੜੀ ਲੱਗੂ ਤਾਂ ਵੀ ਦੱਸਿਓ। ਮਾੜੀ ਤਾਂ ਨਹੀਂ ਲੱਗਦੀ, ਚੰਗੀ ਲੱਗੂਗੀ ਕਿਉਂਕਿ ਸਾਨੂੰ ਵੀ ਬਹੁਤ ਸਵਾਦ ਲੱਗਦੀ ਆ। ਤੇ ਇਹਨੂੰ ਦਹੀਂ ਨਾਲ ਖਾ ਕੇ ਵੇਖਿਓ।
ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ।
ਤੇ ਇਹ
ਤੇ ਬਬਲੂ ਨੂੰ ਦਹੀਂ ਪਾ ਦਈਏ ਤੇ ਰੋਟੀ ਖਾਵੇ। ਬਬਲੂ, ਖਾ ਕੇ ਵਿਖਾ, ਠੀਕ ਆ?
ਅੱਜ ਨਾ ਟਾਈਮ ਹੋ ਗਿਆ ਵਾ 11:30, 12 ਵੱਜ ਗਏ। ਅਸੀਂ ਵੀਡੀਓ ਬਣਾਉਂਦੇ ਰਹੇ ਸਵੇਰ ਤੋਂ ਲੈ ਕੇ, ਠੀਕ ਆ, ਤੁਹਾਡੇ ਵਾਸਤੇ ਵੀਡੀਓ ਬਣਾਉਂਦੇ ਰਹੇ ਜਿਹੜੀਆਂ ਡੇਲੀ ਲੈ ਕੇ ਆਈ ਦੀਆਂ ਵਾ। ਤੇ ਹੁਣ ਆਪਾਂ ਰੋਟੀ ਦਾ ਹੁਣ ਕਰਨ ਲੱਗੇ ਆਂ, ਹੁਣ ਮੈਂਬਰ ਗਏ ਸੀ ਤੇ ਉਸ ਤੋਂ ਬਾਅਦ ਅਸੀਂ ਰੋਟੀ ਪਾਣੀ ਦਾ ਹੁਣ ਛਕਣ ਲੱਗੇ ਆਂ। ਬਾਕੀ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗਦੀ ਪਈ ਆ। ਜੇ ਉਹਨੂੰ ਵਧਾਉਣੀ ਆ ਤਾਂ ਵੀ ਦੱਸਿਓ, ਨਹੀਂ ਤੇ ਹੁਣ ਤੇ ਬਹੁਤ ਵਧੀਆ ਉਹਦਾ ਐਂਡ ਹੋਣਾ ਵਾ। ਬਾਕੀ ਕਰਨੀ ਆਪਾਂ ਹੁਣ ਐਂਡ, ਕਿਉਂਕਿ ਉਹਦਾ ਬਹੁਤਾ ਕੰਟੈਂਟ ਨਹੀਂ ਰਹਿ ਗਿਆ ਹੈਗਾ ਤੇ ਜਿੰਨੀ ਕੁ ਬਣ ਗਈ ਆ ਉਹ ਬਹੁਤ ਵਧੀਆ। ਬਾਕੀ ਤੁਸੀਂ ਰਿਸਪੌਂਸ ਬਹੁਤ ਸੋਹਣਾ ਦੇਣ ਡੇ ਸਾਰੇ ਜਾਣੇ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਅਸੀਂ ਧੰਨਵਾਦ ਕਰਦੇ ਆਂ ਜਿਹੜਾ ਤੁਸੀਂ ਸਾਨੂੰ ਇੱਥੇ ਤੱਕ ਲੈ ਕੇ ਆਏ ਆ। ਤੇ ਬਾਕੀ ਏਦਾਂ ਹੀ ਪਿਆਰ ਆਪਣਾ ਬਣਾਈ ਰੱਖਿਓ ਤੇ ਆਪਾਂ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਵੀਡੀਓ ਜਿਹੜੀ ਆ ਉਹ ਲੈ ਕੇ ਆਉਂਦੇ ਰਵਾਂਗੇ, ਕਿ ਨਹੀਂ ਮੰਮੀ?
ਹਾਂ, ਵਧੀਆ।
ਚਲੋ ਠੀਕ ਆ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਐ। ਛੋਟਾ ਜਿਹਾ ਵਲੋਗ ਜ਼ਰੂਰ ਸਾਡਾ ਜਿਹੜਾ ਵਾ ਸਵੀਕਾਰ ਕਰਿਓ। ਤੇ ਖਾ ਕੇ ਤੇ ਹੁਣ ਮੈਂ ਫਿਰ ਗਾਂਹ ਵਿਚਾਰਿਆਂ ਨੂੰ ਦੱਸ ਕੀ ਵਿਖਾਉਣਾ ਵਾ, ਉਹ ਆਪੇ ਆਪਣੇ ਟਰਾਈ ਕਰਨਗੇ।
ਨਹੀਂ ਵੀ ਬਣ ਕੇ ਸਵਾਦ ਬਣਿਆ।
ਜਿਹੜੇ ਆਉਣਗੇ, ਆਣ ਕੇ ਖਾ ਸਕਦੇ ਆ, ਜਿਹੜੇ ਘਰ ਬਹਿ ਕੇ ਟਰਾਈ ਕਰਨਗੇ ਤੇ ਉਹ ਵੀ ਜ਼ਰੂਰ ਟਰਾਈ ਕਰਿਓ, ਬਹੁਤ ਸਵਾਦ ਬਣਦੀਆਂ ਵਾ। ਤੇ ਚਲੋ ਠੀਕ ਆ ਜੀ, ਮਿਲਦੇ ਆ ਫਿਰ ਨਵੇਂ ਨਵੇਂ ਵਲੋਗ ਨਾਲ ਜਾਂ ਨਵੀਂ ਡਿਸ਼ ਨਾਲ। ਹੁਣ ਤੁਹਾਨੂੰ ਅਸੀਂ ਤੁਹਾਡੇ ਵਾਸਤੇ ਅਸੀਂ ਲੈ ਕੇ ਆਵਾਂਗੇ ਅਗਲਾ ਵਲੋਗ ਉਹਦਾ, ਕੀ ਇਹਨੂੰ ਕਹਿ ਦਿੰਦੇ ਆ,
ਮਟਰ ਪਨੀਰ।
ਮਟਰ ਪਨੀਰ ਦਾ, ਠੀਕ ਆ। ਮਟਰ ਪਨੀਰ ਦਾ ਜਿਹੜਾ ਵਾ ਵਲੋਗ ਹੁਣ ਆਪਾਂ ਰੈਸਪੀ ਸਾਰੀ ਉਹਦੀ ਸ਼ੇਅਰ ਕਰਾਂਗੇ, ਮੰਮੀ ਕਿਵੇਂ ਬਣਾਉਂਦੇ ਆ, ਕਿਉਂਕਿ ਸਾਰੇ ਜਣਿਆਂ ਨੇ ਕਮੈਂਟ ਕੀਤੇ ਸੀ ਕਿ ਮਟਰ ਪਨੀਰ ਦਾ ਵੀ। ਉਹ ਸਾਡੇ ਪਾਕਿਸਤਾਨ ਵਾਲੇ ਜਿਹੜੇ ਭੈਣ ਭਰਾ ਉਧਰੋਂ ਦੇ ਆ, ਉਹਨਾਂ ਨੇ ਕੀਤਾ ਸੀ ਕਮੈਂਟ, ਤੇ ਜ਼ਰੂਰ ਆਪਾਂ ਉਹ ਵੀ
ਪਾਕਿਸਤਾਨ ਵਾਲੀ ਭੈਣ ਵਾ ਮੇਰੀ, ਉਹ ਕਹਿੰਦੀ ਮੈਂ ਕਮੈਂਟ ਕੀਤਾ ਨਾ ਉਦਣ, ਸਾਡਾ ਪਤਾ ਨਹੀਂ ਕੌਣ ਭੈਣ ਕਿ ਭਰਾ ਵਾ। ਹਾਂਜੀ। ਆਂਹਦੀ ਮੈਂ ਭੈਣ ਵਾਂ ਤੇ ਸਾਡੀ ਭੈਣ ਨੇ ਕਿਹਾ ਵਾ ਤੇ ਅਸੀਂ ਉਹਨਾਂ ਦੇ ਲਗੇ ਆ।
ਉਹਨਾਂ ਵਾਸਤੇ ਜਿਹੜਾ ਵਾ ਡਿਸ਼ ਜਿਹੜੀ ਤਿਆਰ ਕਰਨ ਲੱਗੇ ਆ। ਤੇ ਬਾਕੀ ਹੋਰ ਵੀ ਬਹੁਤ ਕਮੈਂਟ ਆਏ ਸੀ ਜਿਨ੍ਹਾਂ ਨੇ ਕੀਤੇ ਕਿ ਆਹ ਵੀ ਡਿਸ਼ ਬਣਾਓ, ਆਹ ਵੀ ਡਿਸ਼, ਉਹ ਵੀ ਆਪਾਂ ਲਾਈਨ ਵਾਈਜ਼ ਹੁਣ ਆਪਾਂ ਤਿਆਰ ਕਰਿਆ ਕਰਾਂਗੇ ਵਿਹਲੇ ਟਾਈਮ ਵਿੱਚ, ਤੇ ਤੁਹਾਡੇ ਲਈ ਨਵੇਂ ਤੋਂ ਨਵੀਂ ਰੈਸਪੀ ਜਿਹੜੀ ਲੈ ਕੇ ਆਉਂਦੇ ਰਵਾਂਗੇ। ਹਾਂਜੀ, ਪਕੌੜਿਆਂ ਦੇ ਨਾਲ ਰੋਟੀ ਖਾਂਦੇ ਤੇ ਬੜੇ ਵੇਖੇ ਆ, ਪਰ ਰੋਟੀ ਦੇ ਵਿੱਚ ਪਕੌੜੇ ਪਾ ਕੇ ਤੇ ਫਿਰ ਪਕਾ ਕੇ ਉਹ ਤੁਸੀਂ ਅੱਜ ਪਹਿਲੀ ਵਾਰੀ ਵੇਖੋਗੇ। ਹੈਂ ਮੰਮੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਤੁਸੀਂ ਤਰਤੀਬ ਕਿੱਥੋਂ ਸਿੱਖੀ ਆ?
ਇਹ ਮੇਰੇ ਮਨ 'ਚ ਹੀ ਆ ਗਈ ਬੈਠੇ ਬੈਠਿਆਂ ਹੀ। ਮੈਂ ਕਿਹਾ ਬਬਲੂ ਹੋਣਾਂ ਨੇ ਪਕੌੜੇ ਖਾ ਲਏ ਆ ਤੇ ਆਹ ਚੂਰ ਭੂਰ ਬਚ ਗਿਆ ਇਦਾਂ ਦਾ, ਬਰੀਕ ਬਰੀਕ ਜਿਹੜਾ ਹੇਠਾਂ ਹੁੰਦਾ ਵਾ। ਤੇ ਮੈਂ ਕਹਿੰਦੀ, ਮੈਂ ਕਿਹਾ ਨਾਲ ਨੂੰ ਕੁਛ ਹੈ ਨਹੀਂ ਅੱਜ, ਤੇ ਅੱਜ ਇਦਾਂ ਹੀ ਕਰਦੇ ਆ, ਬਣਾ ਕੇ ਵੇਖਦੇ ਰੋਟੀ ਠੀਕ ਬਣਦੀ ਆ।
ਤੇ ਮੰਮੀ ਜੀ ਨੇ ਇੱਧਰ ਵੇਖੋ ਪਕੌੜੇ ਵਿੱਚ ਰੋਟੀ ਦੇ ਪਾ ਕੇ ਤੇ ਜਿੱਦਾਂ ਆਲੂ ਵਾਲੀਆਂ ਰੋਟੀਆਂ ਲਾਈ ਦੀਆਂ ਉਦਾਂ ਉਦਾਂ ਲਾਉਣ ਡੇ ਨੇ ਮੰਮੀ।
ਹਾਂ, ਮੈਂ ਦੱਸਦੀ ਆ ਭਰ ਕੇ, ਹੁਣ ਤੇ ਮੈਂ ਆਹ ਪਾ ਤੀਆਂ ਨਾ ਵਿੱਚ ਇਹਦੇ।
ਅੱਛਾ। ਲਓ, ਨਵੀਂ ਡਿਸ਼ ਤਿਆਰ ਕਰਤੀ ਮੰਮੀ ਨੇ। ਪਤਾ ਨਹੀਂ, ਕਮੈਂਟ ਕਰਕੇ ਦੱਸਿਓ ਤੁਸੀਂ ਵੀ ਇਦਾਂ ਕੀਤਾ ਕਦੀ ਕਿ ਨਹੀਂ। ਤੇ ਪਰ ਅੱਜ ਮੰਮੀ ਜੀ ਨੇ
ਪੇੜਾ ਲੈ ਕੇ ਨਾ, ਜਿੱਦਾਂ ਆਲੂਆਂ ਵਾਲਾ ਲਈਦਾ ਵਾ, ਉਹਦੇ ਵਿੱਚ ਆਹ ਵੇਖੋ, ਇੰਨੇ ਕੁ ਪਾਉਣੇ ਆ।
ਚੂਰ ਭੂਰ?
ਹਾਂ, ਇੰਨੇ ਕੁ ਪਾਉਣੇ ਆ। ਤੇ ਇਹਨੂੰ ਬੰਦ ਕਰ ਦੇਣਾ ਇਦਾਂ ਕਰਕੇ।
ਜਿੱਦਾਂ ਆਲੂ ਵਾਲੀ ਰੋਟੀ ਨੂੰ ਕਰੀਦਾ ਵਾ।
ਆਲੂ ਵਾਲੀ ਰੋਟੀ ਨੂੰ ਬੰਦ ਕਰੀਦਾ ਨਾ, ਇਹ ਇਦਾਂ ਹੀ ਬੰਦ ਕਰਤਾ। ਆਹ ਦੇਖੋ।
ਠੀਕ ਆ, ਤੇ ਹੁਣ ਇਹਨੂੰ ਵੇਲ ਲੈਣਾ।
ਬੰਦ ਕਰਤਾ, ਆਹ ਬਣ ਗਈ ਸਾਡੀ ਰੋਟੀ।
ਲਓ ਜੀ।
ਤੇ ਇਹਨੂੰ ਬਸ ਇਦਾਂ ਕਰਕੇ ਨਾ, ਆਹ ਦੇਖੋ, ਲਾ ਕੇ ਇਹਨੂੰ ਸੁੱਕਾ ਆਟਾ। ਹਾਂਜੀ। ਤੇ ਇਹਨੂੰ ਵੇਲ ਲੈਣਾ।
ਠੀਕ ਆ ਜੀ।
ਲਓ ਜੀ ਦੋਸਤੋ, ਨਵੀਂ ਡਿਸ਼ ਤੁਹਾਡੇ ਲਈ ਤਿਆਰ ਕਰਤੀ ਮੰਮੀ ਨੇ।
ਤੇ ਤੁਸੀਂ ਬਣਾ ਕੇ ਵੇਖਿਓ, ਜਿਨ੍ਹਾਂ ਦੇ ਘਰ ਪਕੌੜੇ ਆ ਨਾ, ਉਹਨੂੰ ਨਿੱਕੇ ਨਿੱਕੇ ਵੀ ਕਰ ਲਓ।
ਜਿਨ੍ਹਾਂ ਦੇ ਘਰ ਪਕੌੜੇ ਆ।
ਨਹੀਂ, ਨਹੀਂ,
ਜਿਹੜੇ ਪਕੌੜੇ ਲਿਆਉਣਗੇ ਜਾਂ ਕੱਢਣਗੇ, ਉਹਨਾਂ ਦਾ ਜਿਹੜਾ ਚੂਰ ਭੂਰ ਨਿਕਲੂਗਾ, ਉਹ ਏਦਾਂ ਟਰਾਈ ਕਰਿਓ ਜਰੂਰ ਤੇ ਦੱਸਿਓ ਕ੍ਰਿਸਪੀ ਬਣੀਆਂ ਕਿ ਨਹੀਂ। ਵੈਸੇ ਮੈਂ ਪਹਿਲਾਂ ਵੀ ਬੜੀ ਵਾਰੀ ਖਾਧੀਆਂ ਵਾ, ਪਰ ਮੰਮੀ ਕਹਿੰਦੇ ਚਲੋ ਆਪਾਂ ਵਲੌਗ ਬਣਾ ਕੇ ਤੇ ਇੱਕ ਵਾਰੀ ਤੁਹਾਨੂੰ ਵੀ ਸਾਰਿਆਂ ਨੂੰ ਦੱਸਦੇ ਆਂ, ਤੇ ਜਰੂਰ ਟਰਾਈ ਕਰਿਓ। ਮੈਂ ਪਹਿਲਾਂ ਵੀ ਬਹੁਤ ਵਾਰੀ ਖਾਧੀਆਂ ਤੇ ਆਹ ਦੇਖੋ।
ਆਹ ਦੇਖਿਓ।
ਬਹੁਤ ਹੀ ਕ੍ਰਿਸਪੀ ਜਿਹੜੀਆਂ ਬਣਦੀਆਂ ਤੇ ਇਹਨਾਂ ਨੂੰ ਸਰਵ ਕਰਿਓ ਦਹੀਂ ਦੇ ਨਾਲ, ਹਨਾ? ਦਹੀਂ ਦੇ ਨਾਲ।
ਆਹ ਦੇਖੋ, ਏਦਾਂ ਵੇਲਦੀ ਰੋਟੀ, ਆਹ ਵੇਖਿਓ। ٹھیک آ، ਪਕੌੜੇ ਦਿਖਦੇ ਆ ਨਾ ਵਿੱਚ ਪਏ?
ਪਕੌੜੇ ਦਿਖਣ ਡਏ ਪਏ।
ਪਕੌੜੇ।
ਵਿੱਚੋਂ ਨਾ ਨਿਕਲ ਜਾਣਗੇ।
ਨਹੀਂ ਨਿਕਲਦੇ।
ਨਹੀਂ ਨਿਕਲਦੇ।
ਹਨਾ? ਤੇ ਇਹਨੂੰ ਅਸੀਂ ਏਦਾਂ ਕਰ ਕੇ ਤੇ ਤਵੇ ਤੇ ਪਾ ਦੇਣਾ ਵਾ।
ਲਓ, ਤੇ ਇਹਦੇ ਉੱਪਰ ਜਦੋਂ ਸੇਮ ਜਿੱਦਾਂ ਆਲੂ ਵਾਲੀ ਰੋਟੀ ਦੇ ਉੱਤੇ ਘਿਓ ਲਾਈ ਦਾ ਵਾ ਤੇ ਬਾਕੀ ਪ੍ਰੋਸੀਜਰ ਸਾਰਾ ਸੇਮ ਹੀ ਆ, ਸਿਰਫ ਪਕੌੜੇ ਪਾਏ ਆਪਾਂ ਆਲੂਆਂ ਦੀ ਥਾਂ ਤੇ। ਤੇ ਬਾਕੀ ਸਾਰੇ
ਜਿਨ੍ਹਾਂ ਜਿਨ੍ਹਾਂ ਨੇ ਪਕੌੜੇ ਬਣਾਏ ਆ ਤੇ ਏਦਾਂ ਬਣਾ ਕੇ ਵੇਖਿਓ ਰੋਟੀ ਤੇ ਨਾਲੇ ਸਾਨੂੰ ਕਮੈਂਟ ਕਰਿਓ।
ਕਮੈਂਟ ਕਰ ਕੇ ਦੱਸਿਓ। ਜੇ ਚੰਗੀ ਲੱਗੂ ਤਾਂ ਵੀ ਦੱਸਿਓ, ਮਾੜੀ ਲੱਗੂ ਤਾਂ ਵੀ ਦੱਸਿਓ। ਮਾੜੀ ਤੇ ਨਹੀਂ ਲੱਗਦੀ, ਚੰਗੀ ਲੱਗੂਗੀ ਕਿਉਂਕਿ ਸਾਨੂੰ ਵੀ ਬਹੁਤ ਸਵਾਦ ਲੱਗਦੀ ਆ। ਤੇ ਇਹਨੂੰ ਦਹੀਂ ਨਾਲ ਖਾ ਕੇ ਵੇਖਿਓ।
ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ।
ਤੇ ਇਹ
ਤੇ ਬਬਲੂ ਨੂੰ ਦਹੀਂ ਪਾ ਦਈਏ ਤੇ ਰੋਟੀ ਖਾਵੇ। ਬਬਲੂ, ਖਾ ਕੇ ਵਿਖਾ, ਠੀਕ ਆ?
ਅੱਜ ਨਾ ਟਾਈਮ ਹੋ ਗਿਆ ਵਾ 11:30, 12 ਵੱਜ ਗਏ। ਅਸੀਂ ਵੀਡੀਓ ਬਣਾਉਂਦੇ ਰਹੇ ਸਵੇਰ ਤੋਂ ਲੈ ਕੇ, ٹھیک ਆ, تہاڈے واسطے ਵੀਡੀਓ ਬਣਾਉਂਦੇ ਰਹੇ ਜਿਹੜੀਆਂ ਡੇਲੀ ਲੈ ਕੇ ਆਈ ਦੀਆਂ ਵਾ। ਤੇ ਹੁਣ ਆਪਾਂ ਰੋਟੀ ਦਾ ਹੁਣ ਕਰਨ ਲੱਗੇ ਆਂ, ਹੁਣ ਮੈਂਬਰ ਗਏ ਸੀ ਤੇ ਉਸ ਤੋਂ ਬਾਅਦ ਅਸੀਂ ਰੋਟੀ ਪਾਣੀ ਦਾ ਹੁਣ ਛਕਣ ਲੱਗੇ ਆਂ। ਬਾਕੀ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗਦੀ ਪਈ ਆ, ਜੇ ਉਹਨੂੰ ਵਧਾਉਣੀ ਆ ਤਾਂ ਵੀ ਦੱਸਿਓ, ਨਹੀਂ ਤੇ ਹੁਣ ਤੇ ਬਹੁਤ ਵਧੀਆ ਉਹਦਾ ਐਂਡ ਹੋਣਾ ਵਾ। ਬਾਕੀ ਕਰਨੀ ਆਪਾਂ ਹੁਣ ਐਂਡ, ਕਿਉਂਕਿ ਉਹਦਾ ਬਹੁਤਾ ਕੰਟੈਂਟ ਨਹੀਂ ਰਹਿ ਗਿਆ ਹੈਗਾ ਤੇ ਜਿੰਨੀ ਕੁ ਬਣ ਗਈ ਆ ਉਹ ਬਹੁਤ ਵਧੀਆ। ਬਾਕੀ ਤੁਸੀਂ ਰਿਸਪੌਂਸ ਬਹੁਤ ਸੋਹਣਾ ਦੇਣ ਡਏ ਸਾਰੇ ਜਾਣੇ। تہاڈا ਸਾਰੇ ਭੈਣ ਭਰਾਵਾਂ ਦਾ ਅਸੀਂ ਧੰਨਵਾਦ ਕਰਦੇ ਆਂ ਜਿਹੜਾ ਤੁਸੀਂ ਸਾਨੂੰ ਇੱਥੇ ਤੱਕ ਲੈ ਕੇ ਆਏ ਆ। ਤੇ ਬਾਕੀ ਏਦਾਂ ਹੀ ਪਿਆਰ ਆਪਣਾ ਬਣਾਈ ਰੱਖਿਓ ਤੇ ਆਪਾਂ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਵੀਡੀਓ ਜਿਹੜੀ ਆ ਉਹ ਲੈ ਕੇ ਆਉਂਦੇ ਰਵਾਂਗੇ, ਕਿ ਨਹੀਂ ਮੰਮੀ?
ਹਾਂ, ਵਧੀਆ।
ਚਲੋ ਠੀਕ ਆ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਐ। ਛੋਟਾ ਜਿਹਾ ਵਲੌਗ ਜ਼ਰੂਰ ਸਾਡਾ ਜਿਹੜਾ ਵਾ ਸਵੀਕਾਰ ਕਰਿਓ। ਤੇ ਖਾ ਕੇ ਤੇ ਹੁਣ ਮੈਂ ਫਿਰ ਏਦਾਂ ਵਿਚਾਰਿਆਂ ਨੂੰ ਦੱਸ ਕੀ ਵਿਖਾਉਣਾ ਵਾ, ਉਹ ਆਪੇ ਆਪਣੇ ਟਰਾਈ ਕਰਨਗੇ।
ਨਹੀਂ ਵੀ ਬਣ ਕੇ ਸਵਾਦ ਬਣੇ।
ਜਿਹੜੇ ਆਉਣਗੇ, ਆਣ ਕੇ ਖਾ ਸਕਦੇ ਆ, ਜਿਹੜੇ ਘਰ ਬਹਿ ਕੇ ਟਰਾਈ ਕਰਨਗੇ ਤੇ ਉਹ ਵੀ ਜ਼ਰੂਰ ਟਰਾਈ ਕਰਿਓ, ਬਹੁਤ ਸਵਾਦ ਬਣਦੀਆਂ ਵਾ। ਤੇ ਚਲੋ ਠੀਕ ਆ ਜੀ, ਮਿਲਦੇ ਆਂ ਫਿਰ ਨਵੇਂ ਵਲੌਗ ਨਾਲ ਜਾਂ ਨਵੀਂ ਡਿਸ਼ ਨਾਲ। ਹੁਣ ਤੁਹਾਨੂੰ ਅਸੀਂ ਤੁਹਾਡੇ ਵਾਸਤੇ ਅਸੀਂ ਲੈ ਕੇ ਆਵਾਂਗੇ ਅਗਲਾ ਵਲੌਗ ਉਹਦਾ, ਕੀ ਇਹਨੂੰ ਕਹਿ ਦਿੰਦੇ ਆ,
ਮਟਰ ਪਨੀਰ।
ਮਟਰ ਪਨੀਰ ਦਾ, ٹھیک ਆ। ਮਟਰ ਪਨੀਰ ਦਾ ਜਿਹੜਾ ਵਾ ਵਲੌਗ ਹੁਣ ਆਪਾਂ ਰੈਸਪੀ ਸਾਰੀ ਉਹਦੀ ਸ਼ੇਅਰ ਕਰਾਂਗੇ, ਮੰਮੀ ਕਿਵੇਂ ਬਣਾਉਂਦੇ ਆ, ਕਿਉਂਕਿ ਸਾਰੇ ਜਣਿਆਂ ਨੇ ਕਮੈਂਟ ਕੀਤੇ ਸੀ ਕਿ ਮਟਰ ਪਨੀਰ ਦਾ ਵੀ। ਉਹ ਸਾਡੇ ਪਾਕਿਸਤਾਨ ਵਾਲੇ ਜਿਹੜੇ ਭੈਣ ਭਰਾ ਉਧਰੋਂ ਦੇ ਆ, ਉਹਨਾਂ ਨੇ ਕੀਤਾ ਸੀ ਕਮੈਂਟ, ਤੇ ਜ਼ਰੂਰ ਆਪਾਂ ਉਹ ਵੀ
ਪਾਕਿਸਤਾਨ ਵਾਲੀ ਭੈਣ ਵਾ ਮੇਰੀ, ਉਹ ਕਹਿੰਦੀ ਮੈਂ ਕਮੈਂਟ ਕੀਤਾ ਨਾ ਉਦਣ, ਸਾਡਾ ਪਤਾ ਨਹੀਂ ਕੌਣ ਭੈਣ ਕਿ ਭਰਾ ਵਾ। ਹਾਂਜੀ। ਆਂਹਦੀ ਮੈਂ ਭੈਣ ਵਾਂ ਤੇ ਸਾਡੀ ਭੈਣ ਨੇ ਕਿਹਾ ਵਾ ਤੇ ਅਸੀਂ ਉਹਨਾਂ ਦੇ ਲਗੇ ਆ।
ਉਹਨਾਂ ਵਾਸਤੇ ਜਿਹੜਾ ਵਾ ਡਿਸ਼ ਜਿਹੜੀ ਤਿਆਰ ਕਰਨ ਲੱਗੇ ਆ। ਤੇ ਬਾਕੀ ਹੋਰ ਵੀ ਬਹੁਤ ਕਮੈਂਟ ਆਏ ਸੀ ਜਿਨ੍ਹਾਂ ਨੇ ਕੀਤੇ ਕਿ ਆਹ ਵੀ ਡਿਸ਼ ਬਣਾਓ, ਆਹ ਵੀ ਡਿਸ਼, ਉਹ ਵੀ ਆਪਾਂ ਲਾਈਨ ਵਾਈਜ਼ ਹੁਣ ਆਪਾਂ ਤਿਆਰ ਕਰਿਆ ਕਰਾਂਗੇ ਵਿਹਲੇ ਟਾਈਮ ਵਿੱਚ। ਤੇ ਤੇ ਤੁਹਾਡੇ ਲਈ ਨਵੇਂ ਤੋਂ ਨਵੀਂ ਰੈਸਪੀ ਜਿਹੜੀ ਲੈ ਕੇ ਆਉਂਦੇ ਰਵਾਂਗੇ।